ਬੀਤੇ 2 ਦਿਨ ਹੋਈ ਹਿਮਾਚਲ ਅਤੇ ਪੰਜਾਬ 'ਚ ਭਾਰੀ ਬਾਰਿਸ਼ ਨੇ ਪੌਂਗ ਡੈਮ ਦਾ ਜਲਸਤਰ ਇੱਕ ਵਾਰ ਫੇਰ ਬੜ੍ਹਾ ਦਿੱਤਾ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ। ਅਸੀਂ ਇਸ ਵਕਤ ਖੜੇ ਹਾਂ ਸ਼ਾਹ ਨਹਿਰ ਬਰਾਜ ਦੇ 52 ਗੇਟਾਂ ਦੇ ਬਿਲਕੁਲ ਸਾਹਮਣੇ ਔਰ ਤੁਸੀਂ ਦੇਖ ਸਕਦੇ ਹੋ ਕਿ ਚਾਰ ਫਲੱਡ ਗੇਟ ਜਿਹੜੇ ਆ ਇਸ ਵਕਤ ਖੋਲੇ ਗਏ ਆ BBMB ਵਿਭਾਗ ਵੱਲੋਂ। ਦੱਸ ਦਈਏ ਕਿ ਜੋ ਅੱਜ ਦਾ ਡਾਟਾ ਜੋ ਪੌਂਗ ਡੈਮ ਦਾ ਮਾਪਿਆ ਗਿਆ ਉਹ ਹੈ 1343.19 ਫੁੱਟ। ਦੱਸ ਦਈਏ ਕਿ ਪਿਛਲੇ 2 ਦਿਨਾਂ ਦੇ ਮੁਕਾਬਲੇ ਜੇ ਆਪਾਂ ਗੱਲ ਕਰੀਏ, 14 ਫੁੱਟ ਪਾਣੀ ਦੇ ਲੈਵਲ 'ਚ ਬੜੋਤਰੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ 2 ਦਿਨਾਂ ਦੇ ਵਿੱਚ ਹੀ 14 ਫੁੱਟ ਪਾਣੀ ਵਧਣਾ ਵੀ ਬੜੀ ਵੱਡੀ ਗੱਲ ਹੈ। ਸੋ ਦੱਸ ਦਈਏ ਕਿ ਜੋ ਇਸ ਵਕਤ ਪੌਂਗ ਡੈਮ ਤੋਂ ਸ਼ਾਹ ਨਹਿਰ ਬਰਾਜ 'ਚ ਜੋ ਵਾਟਰ ਇਨਫਲੋ ਆ ਰਿਹਾ ਹੈ, ਉਹ ਇਸ ਵਕਤ 28,000 ਕਿਊਸਿਕ ਦੱਸਿਆ ਜਾ ਰਿਹਾ ਹੈ। ਔਰ ਜੋ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਜੋ ਬਿਆਸ ਦਰਿਆ ਨੂੰ ਪਾਣੀ ਜਿਹੜਾ ਹੈ ਸ਼ਾਹ ਨਹਿਰ ਬਰਾਜ ਤੋਂ ਛੱਡਿਆ ਜਾ ਰਿਹਾ ਹੈ, ਇਹ 18,000 ਕਿਊਸਿਕ ਛੱਡਿਆ ਜਾ ਰਿਹਾ। ਸੋ ਦੱਸ ਦਈਏ ਕਿ ਪਾਣੀ ਦੇ ਵਿੱਚ 2 ਦਿਨਾਂ 'ਚ 14 ਫੁੱਟ ਦੀ ਬੜੋਤਰੀ ਹੋਣਾ ਕੋਈ ਸਾਮਾਨਿਆ ਗੱਲ ਨਹੀਂ ਹੈ। ਇਸ ਲਈ ਦੱਸ ਦਈਏ ਕਿ ਕਿਉਂਕਿ 2 ਦਿਨ ਲਗਾਤਾਰ ਹਿਮਾਚਲ ਅਤੇ ਪੰਜਾਬ 'ਚ ਬਾਰਿਸ਼ ਹੋਈ ਹੈ, ਉਸ ਦੇ ਨਾਲ ਪੌਂਗ ਡੈਮ ਦਾ ਜਲਸਤਰ ਜਿਹੜਾ ਆ 14 ਫੁੱਟ ਵੱਧ ਗਿਆ। ਸੋ ਦੱਸ ਦਈਏ ਕਿ BBMB ਵਿਭਾਗ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਅਲਰਟ ਤੇ ਰੱਖਿਆ ਹੋਇਆ ਹੈ, ਸੁਚੇਤ ਕੀਤਾ ਜਾ ਰਿਹਾ ਹੈ ਕਿ ਦਰਿਆ ਦੇ ਨਜ਼ਦੀਕ ਨਾ ਜਾਓ, ਨਾ ਹੀ ਦਰਿਆ ਦੇ ਵਿੱਚ ਕੋਈ ਆਪਣੇ ਮਵੇਸ਼ੀ ਲੈਣ ਉਤਰੋ, ਕਿਉਂਕਿ ਮਵੇਸ਼ੀ ਲੈ ਕੇ ਜੇ ਤੁਸੀਂ ਨਾ ਜਾਓ ਦਰਿਆ 'ਚ, ਕਿਉਂਕਿ ਪੌਂਗ ਡੈਮ ਦੇ ਵਿੱਚ ਕਦੀ ਵੀ ਪਾਣੀ ਦਾ ਜਲ ਸਤਰ ਵੱਧ ਜਾਂ ਘਟ ਸਕਦਾ ਹੈ। ਇਸ ਕਰਕੇ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਬੀਤੇ 2 ਦਿਨ ਹੋਈ ਹਿਮਾਚਲ ਅਤੇ ਪੰਜਾਬ 'ਚ ਭਾਰੀ ਬਾਰਿਸ਼ ਨੇ ਪੌਂਗ ਡੈਮ ਦਾ ਜਲ ਸਤਰ ਇੱਕ ਵਾਰ ਫੇਰ ਬੜ੍ਹਾ ਦਿੱਤਾ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ। ਅਸੀਂ ਇਸ ਵਕਤ ਖੜੇ ਹਾਂ ਸ਼ਾਹ ਨਹਿਰ ਬਰਾਜ ਦੇ 52 ਗੇਟਾਂ ਦੇ ਬਿਲਕੁਲ ਸਾਹਮਣੇ ਔਰ ਤੁਸੀਂ ਦੇਖ ਸਕਦੇ ਹੋ ਕਿ ਚਾਰ ਫਲੱਡ ਗੇਟ ਜਿਹੜੇ ਆ ਇਸ ਵਕਤ ਖੋਲੇ ਗਏ ਆ BBMB ਵਿਭਾਗ ਵੱਲੋਂ। ਦੱਸ ਦਈਏ ਕਿ ਜੋ ਅੱਜ ਦਾ ਡਾਟਾ ਜੋ ਪੌਂਗ ਡੈਮ ਦਾ ਮਾਪਿਆ ਗਿਆ ਉਹ ਹੈ 1343.19 ਫੁੱਟ। ਦੱਸ ਦਈਏ ਕਿ ਪਿਛਲੇ 2 ਦਿਨਾਂ ਦੇ ਮੁਕਾਬਲੇ ਜੇ ਆਪਾਂ ਗੱਲ ਕਰੀਏ, 14 ਫੁੱਟ ਪਾਣੀ ਦੇ ਲੈਵਲ 'ਚ ਬੜੋਤਰੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ 2 ਦਿਨਾਂ ਦੇ ਵਿੱਚ ਹੀ 14 ਫੁੱਟ ਪਾਣੀ ਵਧਣਾ ਵੀ ਬੜੀ ਵੱਡੀ ਗੱਲ ਹੈ। ਸੋ ਦੱਸ ਦਈਏ ਕਿ ਜੋ ਇਸ ਵਕਤ ਪੌਂਗ ਡੈਮ ਤੋਂ ਸ਼ਾਹ ਨਹਿਰ ਬਰਾਜ 'ਚ ਜੋ ਵਾਟਰ ਇਨਫਲੋ ਆ ਰਿਹਾ ਹੈ, ਉਹ ਇਸ ਵਕਤ 28,000 ਕਿਊਸਿਕ ਦੱਸਿਆ ਜਾ ਰਿਹਾ ਹੈ। ਔਰ ਜੋ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਜੋ ਬਿਆਸ ਦਰਿਆ ਨੂੰ ਪਾਣੀ ਜਿਹੜਾ ਹੈ ਸ਼ਾਹ ਨਹਿਰ ਬਰਾਜ ਤੋਂ ਛੱਡਿਆ ਜਾ ਰਿਹਾ ਹੈ, ਇਹ 18,000 ਕਿਊਸਿਕ ਛੱਡਿਆ ਜਾ ਰਿਹਾ। ਸੋ ਦੱਸ ਦਈਏ ਕਿ ਪਾਣੀ ਦੇ ਵਿੱਚ 2 ਦਿਨਾਂ 'ਚ 14 ਫੁੱਟ ਦੀ ਬੜੋਤਰੀ ਹੋਣਾ ਕੋਈ ਸਾਮਾਨਿਆ ਗੱਲ ਨਹੀਂ ਹੈ। ਇਸ ਲਈ ਦੱਸ ਦਈਏ ਕਿ ਕਿਉਂਕਿ 2 ਦਿਨ ਲਗਾਤਾਰ ਹਿਮਾਚਲ ਅਤੇ ਪੰਜਾਬ 'ਚ ਬਾਰਿਸ਼ ਹੋਈ ਹੈ, ਉਸ ਦੇ ਨਾਲ ਪੌਂਗ ਡੈਮ ਦਾ ਜਲਸਤਰ ਜਿਹੜਾ ਆ 14 ਫੁੱਟ ਵੱਧ ਗਿਆ। ਸੋ ਦੱਸ ਦਈਏ ਕਿ BBMB ਵਿਭਾਗ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਅਲਰਟ ਤੇ ਰੱਖਿਆ ਹੋਇਆ ਹੈ, ਸੁਚੇਤ ਕੀਤਾ ਜਾ ਰਿਹਾ ਹੈ ਕਿ ਦਰਿਆ ਦੇ ਨਜ਼ਦੀਕ ਨਾ ਜਾਓ, ਨਾ ਹੀ ਦਰਿਆ ਦੇ ਵਿੱਚ ਕੋਈ ਆਪਣੇ ਮਵੇਸ਼ੀ ਲੈਣ ਉਤਰੋ, ਕਿਉਂਕਿ ਮਵੇਸ਼ੀ ਲੈ ਕੇ ਜੇ ਤੁਸੀਂ ਨਾ ਜਾਓ ਦਰਿਆ 'ਚ, ਕਿਉਂਕਿ ਪੌਂਗ ਡੈਮ ਦੇ ਵਿੱਚ ਕਦੀ ਵੀ ਪਾਣੀ ਦਾ ਜਲ ਸਤਰ ਵੱਧ ਜਾਂ ਘਟ ਸਕਦਾ ਹੈ। ਇਸ ਕਰਕੇ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ।